सीएम साहब दी जेडी नशा विरोधी ਤੇ ਕ੍ਰਿਮੀਨਲ ਐਲੀਮੈਂਟਸ ਗੈਂਗਸਟਰਸ ਦੇ ਖਿਲਾਫ ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ ਇੱਕ ਡਰਗ ਕਾਰਟਲ ਦਾ ਪਰਦਾ ਫਾਸ਼ ਕੀਤਾ ਗਿਆ ਤੇ ਜਿਹਦੇ ਵਿੱਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ ਉਹ ਵੀ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਅਸੀਂ ਫੜੇ ਆ ਇੱਕ ਜਿਹੜਾ ਹੈਗਾ ਇਹਦਾ ਨਾਮ ਹੈਗਾ ਯਾ ਬਿਲਕੁਲ ਨਹੀਂ ਦਿਖਦਾ ਥੋੜਾ ਲਾਈਟ ਹਾਂਜੀ ਵਨਸ਼ ਇਲੀਅਸ ਬਿੱਲਾ ਤੇ ਦੂਜਾ ਹੈਗਾ ਸੋਨੂ ਚਰਾਸੀਆ ਇਹ ਜਿਹੜੀ ਬਰਾਮਦਗੀ ਟੋਟਲ ਹੋਈ ਆ ਉਹ ਹੈ ਕਿ 3.5 ਕਿਲੋ ਹੀਰੋਇਨ ਔਰ ਇੱਕ ਮੈਥਾਕੋਲਾਈਨ 1.5 ਕਿਲੋ ਇੱਕ ਡਰੱਗ ਹੈਗੀ ਜਿਹੜੀ ਬੈਂਡ ਹੈ 500 ਗ੍ਰਾਮ ਦੇ ਉੱਤੇ ਇਹਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮੇ ਮੈਟਰੋਪੋਲੀਟਨ ਵੱਡੇ ਸ਼ਹਿਰਾਂ ਚ ਜਿਵੇਂ ਦਿੱਲੀ ਬੰਬੇ ਵਗੈਰਾ ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ ਇੱਕ ਗਲੌਕ ਪਿਸਟਲ ਹੈ 9mm ਦਾ ਬੜਾ ਸਫਿਸਟੀਕੇਟਿਡ ਔਰ ਇੱਕ ਬੱਤੀ ਬੋਰ ਦਾ ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁਸ਼ਕਤੋ ਇਹੀ ਹੈ ਕਿ ਟਰਾਂਸ ਬਾਰਡਰ ਕਾਟਰਲ ਹੈਗਾ ਇਹ ਇਹ ਤਕਰੀਬਨ 3 ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦੇ ਅਸੀਂ ਨਾਮ ਅਜੇ ਨਹੀਂ ਲੈ ਰਹੇ ਉਹਨੂੰ ਵੀ ਗ੍ਰਿਫਤਾਰ ਕਰਨਾ ਬਾਕੀ ਹੈ ਉਹ ਸਾਰਾ ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕਲੋਇਨ ਦੀ ਜਾਂ ਆਪਣੇ ਹਿਰੋਇਨ ਦੀ ਉਹਦੇ ਬਾਰੇ ਵੀ ਜਿਹੜੇ ਅਜੇ ਅਸੀਂ ਬੈਕਵਰਡ ਲਿੰਕੇਜਸ ਪੂਰੇ ਇਸਟੈਬਲਿਸ਼ ਨਹੀਂ ਹੋਏ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਹਰਪ੍ਰੀਤ ਮੰਡੇਰ ਜੀ ਸਾਡੇ ਸਤਵੀਰ ਜੀ ਨਵਜੋਤ ਸਾਡੇ ਡੀసీపీ ਕੁਲਦੀਪ ਜੀ ACP ਇਨਵੈਸਟੀਗੇਸ਼ਨ ਬਿੰਦਰਜੀਤ ਸਿੰਘ CIA 3 ਦੇ ਇਨਚਾਰਜ ਤੇ ਉਹਨਾਂ ਦੀ ਸਾਰੀ ਟੀਮ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਜਿਹੜੀ ਸਾਡੀ ਵਾਰ ਅਗੇਂਸਟ ਡਰਗ ਹੈ ਉਹਦੇ ਚ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ ਸਰ ਜਿਹੜੇ ਬੜੇ ਸופਿਸਟੀਕੇਟਿਡ ਵੈਪਨਸ ਆ ਰਹੇ ਆ ਕਿਉਂਕਿ ਤੁਸੀਂ ਕਾਫੀ ਦੇਰ ਤੇ ਹੁਣ ਚੇਨ ਤੁਹਾਡੀ ਇੱਕ ਤਰ੍ਹਾਂ ਦੀ ਬਣ ਗਈ ਹੈ ਬੜੀ ਬੜੀ ਦੇਰ ਤੇ ਰਿਕਵਰ ਕਰ ਲਿਆ ਕਿ ਸਪਲਾਈ ਨਹੀਂ ਉਪਾਦੀ ਜਾਂ ਕਿਤੇ ਡੰਪ ਕੀਤੇ ਹੋਏ ਜਾਂ ਆਲਰੇਡੀ ਹਿڈن ਨੇ ਕਿਤੇ ਜਿੱਤ ਤੁਸੀਂ ਨਹੀਂ ਸਪਲਾਈ ਦੀ ਗੱਲ ਐਂ ਤਾਂ ਜੀ ਡਰੋਨ ਦੇ ਨਾਲ ਨਾ ਇੱਕ ਇੱਕ ਵੈਪਨ ਹਲਕੀ ਜਿਹੜੀ ਛੋਟੀ ਡਰੋਨ ਦਾ ਯੂਜ਼ ਜਾਜਾ ਹੋ ਰਿਹਾ ਤਾਂ ਹੀ ਜਿਹੜੀ ਕੁਆਂਟੀਟੀ ਵੀ ਹੈ ਜੋ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਜਿਵੇਂ ਕਿ ਕਿਲੋ 1.5 ਕਿਲੋ ਇਹ ਛੋਟੀ ਡਰੋਨ ਨਾਲ ਔਰ ਇੱਕ ਅਦਾ ਪਿਸਟਲ ਜਿੱਥੇ ਵੀ ਰਿਕੁਆਇਰਡ ਹੁੰਦਾ ਉਹ ਨਾਲ ਭੇਜ ਦਿੰਦੇ ਸੋ ਦਾ ਟੂ ਬਹੁਤਾ ਵੱਡਾ weight ਚੁੱਕ ਨਹੀਂ ਸਕਦੀ ਡਰੋਨ ਇਹ ਇਹ ਦਾ ਰੀਜ਼ਨ ਹੈ ਅਜੇ ਆਈ ਸੀ ਫਰੈਸ਼ ਹੈ ਬਿਲਕੁਲ ਰੈਪਟ ਸੀਗੀ ਜਿਹੜੀ ਇਹਨਾਂ ਦੀ ਰੱਖੀ ਹੋਈ ਤਾਂ ਉਹ ਮੈਂ ਸਮਝਦਾ ਕਿ ਬੜਾ ਟਾਈਮਲੀ ਸਾਰਾ ਇਹ ਐਕਸ਼ਨ ਹੋ ਗਿਆ ਔਰ ਮੈਥੋਕੋਲਾਈਨ ਦਾ ਜਿਹੜਾ ਰਿਕਵਰੀ ਹੈ ਵੀ ਨਵੀਂ ਚੀਜ਼ ਹੈ ਕਿਉਂਕਿ ਪਤਾ ਲੱਗਿਆ ਕਿ ਜਿਹੜੀ ਰੇਵ ਪਾਰਟੀਆਂ ਆ ਉਹਦੇ ਚ ਯੂਜ਼ ਕਰਦੇ ਆ ਤੇ ਜੇ ਆਪਾਂ ਹੀਰੋਇਨ ਨੂੰ ਦੇਖੀਏ ਤਾਂ ਉਹ ਹੈਗੀ ਆ 250 ਗ੍ਰਾਮ ਤੇ ਕਮਰਸ਼ਲ ਹੁੰਦੀ ਹੈ ਕੁਆਂਟੀਟੀ ਇਹ ਅ ਮ ਆਪਰੇ 500 ਗ੍ਰਾਮ ਤੇ ਹੈਗੀ ਇਹ ਇਹ ਵੀ ਇੰਪੋਰਟੈਂਟ ਮੰਨੀ ਜਾਊਗੀ ਕਿਉਂਕਿ ਬੇਸਿਕਲੀ ਬਿਲਕੁਲ ਇੰਪੋਰਟੈਂਟ ਹੈ ਕਿਉਂਕਿ ਅਮਰਸਰ ਤੇ ਪਿਛਲੇ ਦਿਨੀ ਖਬਰਾਂ ਵੀ ਆ ਰਹੀਆਂ ਸੀ ਕਿ ਉਹ ਪਾਰਟੀਆਂ ਦੀਆਂ ਰੈਨ ਕੀਤਾ ਜਾ ਰਿਹਾ ਉਹਨੂੰ ਕਨਫਰਮ ਕੀਤਾ ਜਾ ਵੈਸੇ ਜੇ ਜੋ ਸਾਨੂੰ ਮੁਰਲੀ ਸੰਕੇਤ ਮਿਲੇ ਨੇ ਇਨਵੈਸਟੀਗੇਸ਼ਨ ਚ ਉਹਦੇ ਚ ਅਮਰਸਰ ਦੇ ਵਿੱਚ ਨਹੀਂ ਸੀਗਾ ਇਹਦੀ ਡੈਸਟੀਨੇਸ਼ਨ ਬਟ ਫਿਰ ਵੀ ਆਪਾਂ ਇਹਨੂੰ ਸਾਰਾ ਡੀਪਲੀ ਹੋਰ ਥੋਰਲੀ ਇਨਵੈਸਟੀਗੇਟ ਕਰਾਂਗੇ ਜੀ ਸਰ ਉਬਰਾ ਹਲਕੀਆਂ ਨੇ ਕੀ ਲੱਗਾ ਕਿ ਕਿਸ ਕਿਸ ਤਰੀਕੇ ਨਾਲ ਲਾਲਚ ਇਹਨਾਂ ਨੂੰ ਦੇ ਕੇ ਇਹਨਾਂ ਨਾਲ ਜੋੜਿਆ ਜਾਂਦਾ ਇਹਨਾਂ ਨੂੰ ਆਪਣੇ ਨਾਲ ਇਹ ਲਿੰਕ ਕਿਸ ਤਰ੍ਹਾਂ ਇਹਨਾਂ ਦਾ ਬਣ ਜਾਂਦਾ ਦੇਖੋ ਜਿਹੜਾ ਇਹ ਬੰਦਾ ਇੱਕ ਤਾਂ ਵਿਚਾਰਾ ਜਿਹੜਾ ਹੈਗਾ ਉਹਦੇ ਚ ਸਕਰੂ ਦੀ ਨਟ ਬੋਲਟ ਦੀ ਫੈਕਟਰੀ ਚ ਫੋਕਲ ਪੁਆਇੰਟ ਤੇ ਕੰਮ ਕਰਦਾ ਹੈ ਇਹ ਤਕਰੀਬਨ 10ਵੀਂ ਪਾਸ ਹੈਗਾ ਜਿਹੜਾ ਵਨਸ਼ ਹੈਗਾ ਇਹ ਜਿਹੜਾ ਦੂਜਾ ਉਹ ਅਨਪੜਾ ਹੈ ਮੈਰੀਜ ਪੈਲੇਸ ਦੇ ਵਿੱਚ ਸਟਾਲਾਂ ਦੀ ਸੈਟਅਪ ਕਰਦਾ ਹੈ ਜਿਹੜਾ 1084 ਹੈ ਸੋ ਇਸ ਟਾਈਪ ਦੇ ਲੋਕ ਨੇ ਪੈਸੇ ਤੇ ਲਾਲਚ ਚ ਆ ਕੇ ਨਾਲ ਇਹਨਾਂ ਦੇ ਜੁੜ ਜਾਂਦੇ ਇਸ ਅ ਟ੍ਰੇਡ ਦੇ ਵਿੱਚ ਤੇ ਇਸ ਮੁੜ ਕੇ ਇਸ ਚ ਸਾਰਾ ਜਿਹੜਾ ਇਹਨਾਂ ਦਾ ਦਲਦਲ ਵਾਂਗੂ ਵਿਸ਼ੇ ਸਰਕਲ ਉਹਦੇ ਚ ਫਸੇ ਰਹਿੰਦੇ ਨੇ ਜੀ ਜਦੋਂ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨਾਲ ਜੁੜੇ ਕਿਹੜੇ ਬੰਦੇ ਨੇ ਸਾਨੂੰ ਉਹ ਮੈਂ ਅਜੇ ਨਾਮ ਆਪਾਂ ਨਹੀਂ ਸ਼ੇਅਰ ਕਰ ਰਹੇ ਜੀ ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਹ ਗੱਲ ਆਈ ਹੈ ਸਾਹਮਣੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਥੈਂਕ ਯੂ ਜੀ ਥੈਂਕ ਯੂ ਤੁਸੀਂ ਵੀ ਜਾਣਨਾ ਹੈ ਮੈਨੂੰ ਪਤਾ ਹੈ